ਮੇਲਾ ਬਾਬਾ ਰਾਜੂ ਸ਼ਹੀਦ ਜੀ ਦਾ ਪਿੰਡ ਸਰਹਾਲੀ ਕਲਾਂ ਵਿਖੇ ਕੱਲ੍ਹ ਮਨਾਇਆ ਗਿਆ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਤਰਸੇਮ ਸਿੰਘ ਸਰਹਾਲੀ ਕਲਾਂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARN ਹਰੀਕੇ ਹਾਈਵੇ ਰੋਡ 54 ਤੇ ਪੈਂਦੇ ਪਿੰਡ ਸਰਹਾਲੀ ਕਲਾਂ ਵਿਖੇ ਗੁਰਦੁਆਰਾ ਧੰਨ ਧੰਨ ਬਾਬਾ ਰਾਜੂ ਸ਼ਹੀਦ ਜੀ ਦੇ ਦਰਬਾਰ ਤੇ ਸਾਲਾਨਾ ਗੁਰਮਤਿ ਜੋੜ ਮੇਲਾ ਅਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਅਤੇ ਮੁੱਖ ਸੇਵਾਦਾਰ ਬਾਬਾ ਅਮਰੀਕ ਸਿੰਘ ਜੀ ਦੀ ਦੇਖ ਰੇਖ ਹੇਠ ਕੱਲ੍ਹ ਮਿਤੀ 18 ਮਾਰਚ 2025 ਦਿਨ ਮੰਗਲਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸਮੇਂ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਮੱਧ ਵਾਲੇ ਦਿਨ ਰਾਤ ਨੂੰ ਖੁੱਲ੍ਹੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਜਿਵੇਂ ਕਿ ਰਾਗੀ ਜਥੇ ਅਤੇ ਕਥਾਵਾਚਕ ਸਾਹਿਬਾਨਾਂ ਨੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਅਗਲੇ ਦਿਨ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰਿਆਂ, ਢਾਡੀ ਕਵੀਸ਼ਰੀ ਜਥਿਆਂ ਨੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਇਸ ਸਮੇਂ ਵੱਖ-ਵੱਖ ਸੰਤ ਮਹਾਂਪੁਰਖ ਵੀ ਪਹੁੰਚੇ ਅਤੇ ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਨਾਮਵਰ ਟੀਮਾਂ ਵਿਚਕਾਰ ਕਰਵਾਏ ਗਏ ਅਤੇ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਸਰਹਾਲੀ ਕਲਾਂ ਸੰਪਰਦਾਇਕ ਵਰਸਾਏ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਵੀ ਪਹੁੰਚੇ ਅਤੇ ਐਮਐਲਏ ਹਲਕਾ ਪੱਟੀ, ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਪੀਏ ਸਰਦਾਰ ਦਿਲਬਾਗ ਸਿੰਘ ਜੀ ਵੀ ਪਹੁੰਚੇ ਅਤੇ ਉਹਨਾਂ ਨਾਲ ਸਰਹਾਲੀ ਕਲਾਂ ਸਰਪੰਚ ਸਰਦਾਰ ਬਲਕਾਰ ਸਿੰਘ ਲਾਡੀ ਕਬੱਡੀ ਖਿਡਾਰੀਆਂ ਨੂੰ ਸਨਮਾਨਿਤ ਕਰਦੇ ਹੋਏ ਅਤੇ ਹੋਰ ਵੀ ਨਗਰ ਦੇ ਮੋਹਤਬਰ ਸਾਹਿਬਾਨ ਅਤੇ ਮੇਲਾ ਪ੍ਰਬੰਧਕ ਕਮੇਟੀ ਅਤੇ ਬਾਬਾ ਅਮਰੀਕ ਸਿੰਘ ਜੀ। ਇਹ ਵੀਡੀਓ ਦੀਆਂ ਕੁਝ ਝਲਕੀਆਂ, ਪੂਰਾ ਮੇਲਾ G Singha TV ਤੇ ਲਾਈਵ ਕੀਤਾ ਗਿਆ, ਦੇਖੋ। ਵੀਡੀਓ ਦਾ ਬਾਕੀ ਭਾਗ ਜਲਦ ਹੀ ਦਿਖਾਵਾਂਗੇ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ, ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ, ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਸਰਦਾਰ ਵਿਗਿਆਨ ਸਿੰਘ ਸੰਧੂ ਸਵੀਟ ਸਰਹਾਲੀ ਕਲਾਂ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਣੀ ਹੋਈ ਹੈ ਜੋ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਖੇਡ ਕਲੱਬ ਬਣੀ ਹੈ ਸਰਹਾਲੀ ਸਾਹਿਬ ਦੇ। ਤੇ ਦੂਸਰੇ ਪਾਸੇ ਫਿਰੋਜ਼ਪੁਰ ਦੇ ਚਰਚੇ ਹੋਣਗੇ, ਮੈਚ ਬੜਾ ਟੌਪ ਦਾ ਹੋਣਾ ਹੈ। ਵੱਡਾ ਪਿਆਰ ਬਖਸ਼ਿਆ ਜਾ ਰਿਹਾ ਦੋਵੇਂ ਟੀਮਾਂ ਨੂੰ। ਬਾਬਾ ਜੀ, ਇੱਕ ਤਸਵੀਰ ਵੀ ਕਰ ਲਈਏ, ਟੀਮਾਂ ਅੱਗੇ ਬੈਠੋ ਜੀ, ਅੱਗੇ।
ਪਲੇਅਰ।
ਮਾਤਾ ਜੀ ਉਸ ਨੂੰ ਮੰਗਦੇ ਕੀ ਹਰਦਮ ਵਸਦਾ ਤੁਸਾਂ ਦੇ ਘਰੇ ਡੇਰਾ, ਭਾਵੇਂ ਸੈਂਕੜੇ ਧੂਣੀਆਂ ਤਾਰੀ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਘੜੇ ਗੱਲ ਲੀਆਂ ਨਾਲ ਤੋੜੇ, ਵਿਰਸੇ ਦਾ ਪੂਰਾ ਤੀਰ ਕਮਾਨ ਲਈਏ, ਸਾਰੇ ਪਾਸੇ ਆਪਾਂ ਮਨ ਮੋੜ ਦਿੱਤੇ, ਦਰਸ਼ਨ ਜੱਗ ਦੇ ਢੱਕ ਜਵਾਨ ਲਈਏ।
ਦੱਸਦੇ ਹਾਣੀਆਂ ਨੂੰ, ਹਾਣੀਆਂ ਨੂੰ, ਹਾਣੀ ਹਾਣੀਆਂ ਨੂੰ, ਵੱਲ ਦਾ ਦੱਸਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਤਾਰੀ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਹੁਕਮ ਪਿਤਾ ਦਾ ਪੁੱਜਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚੱਲ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha TV ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 98726 35913।